ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 2364 ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਜੀ ਸਕਰੂਟਨੀ ਤੋਂ ਲੈ ਕੇ ਜੁਆਇਨਿੰਗ ਤੱਕ ਦੇ ਪ੍ਰੋਸੈਸ ਦੀ। ਪੁਲਿਸ ਵੈਰੀਫਿਕੇਸ਼ਨ ਕਿੱਥੇ ਹੋਏਗੀ, ਕਿਵੇਂ ਹੋਏਗੀ, ਮੈਡੀਕਲ ਕਦੋਂ ਹੋਏਗਾ, ਕਿਸ ਤਰੀਕੇ ਨਾਲ ਹਾਜ਼ਰੀ ਰਿਪੋਰਟ ਦੇਣੀ ਹੈ, ਠੀਕ ਹੈ। ਯਾਨੀ ਕਿ ਪ੍ਰਾਇਮਰੀ ਟੀਚਰਸ ਦੀ ਜੋ ਵੀ ਭਰਤੀ ਪ੍ਰਕਿਰਿਆ ਹੁੰਦੀ ਹੈ, ਉਹ ਤੁਹਾਨੂੰ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਆਪਾਂ ਜਿਹੜੀ ਆ ਦੱਸਣ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਦੇਖੋ, ਫਸਟ ਪ੍ਰੋਸੈਸ ਹੈ ਜੀ ਡਾਕੂਮੈਂਟ ਵੈਰੀਫਿਕੇਸ਼ਨ ਦਾ, ਯਾਨੀ ਸਕਰੂਟਨੀ ਦਾ। ਜਦੋਂ ਸਕਰੂਟਨੀ ਕੰਪਲੀਟ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਸੈਕੰਡ ਪ੍ਰੋਸੈਸ ਰਹੇਗਾ, ਉਹ ਰਹੇਗਾ ਜੀ ਸਿਲੈਕਸ਼ਨ ਲਿਸਟ ਦਾ। ਸਕਰੂਟਨੀ ਤੋਂ ਬਾਅਦ ਜਿਹੜੀ ਹੈ ਫਸਟ ਸਿਲੈਕਸ਼ਨ ਲਿਸਟ ਆਊਟ ਕੀਤੀ ਜਾਏਗੀ। ਉਸ ਦੇ ਵਿੱਚ ਉਹੀ ਕੈਂਡੀਡੇਟਸ ਦਾ ਜਿਹੜਾ ਨਾਮ ਆਏਗਾ ਜਿਹੜੇ ਕਿ ਪ੍ਰੋਪਰ ਸਿਲੈਕਟ ਨੇ, ਜਿਹੜੇ 23 ਚੋਣ ਭਰਤੀ ਦੇ ਵਿੱਚ ਜੁਆਇਨ ਹੋਣ ਦੇ ਜਿਹੜੇ ਨੇ ਐਲੀਜੀਬਲ ਨੇ, ਜਿਨ੍ਹਾਂ ਦੇ ਡਾਕੂਮੈਂਟਸ ਦੇ ਵਿੱਚ ਕੋਈ ਵੀ ਓਬਜੈਕਸ਼ਨ ਜਿਹੜੀ ਹੈ ਉਹ ਨਹੀਂ ਲਗਾਈ ਗਈ। ਕਲੀਅਰ ਹੈ? ਓਨਲੀ ਸਿਲੈਕਟਡ ਕੈਂਡੀਡੇਟਸ ਦਾ ਹੋਏਗਾ। ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਨੈਕਸਟ ਪ੍ਰੋਸੈਸ ਕੀ ਹੁੰਦਾ ਹੈ। ਦੇਖੋ, ਜਦੋਂ ਫਸਟ ਸਿਲੈਕਸ਼ਨ ਲਿਸਟ ਆਏਗੀ, ਉਸ ਤੋਂ ਬਾਅਦ ਜਿਹੜਾ ਸੈਕੰਡ ਪ੍ਰੋਸੈਸ ਹੋਏਗਾ, ਉਹ ਹੋਏਗਾ ਜੀ ਸਟੇਸ਼ਨ ਚੋਇਸ ਦਾ। ਜਿਹੜੇ ਸਿਲੈਕਟਡ ਕੈਂਡੀਡੇਟਸ ਨੇ, ਉਹਨਾਂ ਦੇ ਲਈ ਡਿਪਾਰਟਮੈਂਟ ਵੱਲੋਂ ਪੋਰਟਲ ਓਪਨ ਕੀਤਾ ਜਾਏਗਾ ਜੀ 2 ਤੋਂ 3 ਦਿਨਾਂ ਦੇ ਲਈ, ਠੀਕ ਹੈ, ਜਿਸ ਦੇ ਵਿੱਚ ਤੁਸੀਂ ਆਪਣੇ ਜਿਹੜੇ ਨੇ ਸਟੇਸ਼ਨ ਚੂਜ਼ ਕਰਨੇ ਨੇ। ਹੁਣ ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੀ 23 ਚੋਣ ਭਰਤੀ ਹੈ, ਬਾਰਡਰ ਏਰੀਏ ਦੀ ਭਰਤੀ ਹੈ, ਤਾਂ ਸਿਰਫ ਉਹੀ ਜ਼ਿਲ੍ਹੇ ਖੋਲ੍ਹੇ ਜਾਣਗੇ ਜਿਹੜੇ ਬਾਰਡਰ ਏਰੀਏ ਦੇ ਨੇ। ਕਲੀਅਰ ਹੈ? ਇਹ ਗੱਲ ਪਹਿਲਾਂ ਹੀ ਆਪਦਾ ਜਿਹੜਾ ਦਿਮਾਗ ਦੇ ਵਿੱਚ ਰੱਖਿਓ, ਬਾਰਡਰ ਏਰੀਏ ਦੀ ਭਰਤੀ ਹੈ ਤਾਂ ਉਹੀ ਜ਼ਿਲ੍ਹੇ ਜਿਹੜੇ ਨੇ ਆਪਸ਼ਨ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਹੁਣ ਜਦੋਂ ਸਟੇਸ਼ਨ ਚੋਇਸ ਕਰੋਗੇ ਤਾਂ ਉਸ ਦੇ ਵਿੱਚ ਜਿਹੜੇ ਵੀ ਤੁਹਾਨੂੰ ਜ਼ਿਲ੍ਹੇ ਹੋਣਗੇ, ਉਹਦੇ ਵਿੱਚ ਜੋ ਜੋ ਸਕੂਲ ਹੈਗੇ ਨੇ ਖਾਲੀ ਨੇ, ਜੋ ਵੀ ਜਿਨ੍ਹਾਂ ਦੇ ਵਿੱਚ ਟੀਚਰਸ ਦੀ ਲੋੜ ਹੈ ਜਾਂ ਟੀਚਰਸ ਦੀ ਜਿਹੜੀ ਕਹਿ ਲਓ ਵੀ ਵੈਕੈਂਸੀਜ਼ ਹੈਗੀਆਂ ਨੇ, ਉਹੀ ਤੁਹਾਨੂੰ ਸਕੂਲ ਜਿਹੜੇ ਨੇ ਸ਼ੋਅ ਹੋਣਗੇ ਅਤੇ ਤੁਸੀਂ ਆਪਦੇ ਜਿਹੜੀ ਹੈ ਚੋਇਸ ਦੇ ਅਕੋਰਡਿੰਗ ਉਹਨਾਂ ਨੂੰ ਜਿਹੜਾ ਚੂਜ਼ ਕਰ ਸਕਦੇ ਹੋ। ਕਲੀਅਰ ਹੈ? ਤਾਂ ਸੈਕਿੰਡ ਪ੍ਰੋਸੈਸ ਹੋ ਗਿਆ ਜੀ ਸਟੇਸ਼ਨ ਦਾ, ਸਟੇਸ਼ਨ ਚੂਜ਼ ਕਰਨ ਦਾ। ਹੁਣ ਜਦੋਂ ਤੁਸੀਂ ਸਟੇਸ਼ਨ ਚੋਇਸ ਕਰ ਲਿਆ, 2-3 ਦਿਨ ਦੇ ਵਿੱਚ ਜਿਹੜਾ ਪੋਰਟਲ ਹੈ ਪ੍ਰੋਪਰ ਓਪਨ ਸੀਗਾ, ਤੁਹਾਡਾ ਸਾਰਾ ਕੰਪਲੀਟ ਹੋ ਗਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਜੁਆਇਨਿੰਗ ਲੈਟਰ ਦੀ। ਹੁਣ ਦੇਖੋ, 2-3 ਦਿਨ ਤੱਕ ਜਦੋਂ ਆਪਣਾ ਸਟੇਸ਼ਨ ਸਾਰਿਆਂ ਨੇ ਚੂਜ਼ ਕਰ ਲਿਆ, ਉਸ ਤੋਂ ਬਾਅਦ ਗੱਲ ਆਉਂਦੀ ਹੈ ਜੀ ਜੁਆਇਨਿੰਗ ਲੈਟਰ ਦੀ। ਇੱਕ ਹੁੰਦਾ ਜੀ, ਦੇਖੋ, ਪਹਿਲਾਂ ਕੀ ਹੁੰਦਾ ਸੀ, 23 ਚੋਣ ਭਰਤੀਆਂ ਤੋਂ ਪਹਿਲਾਂ ਜਿੰਨੀਆਂ ਵੀ ਭਰਤੀਆਂ ਹੋਈਆਂ ਨੇ, ਉਸ ਟਾਈਮ ਇਹ ਚੀਜ਼ ਨਹੀਂ ਸੀਗੀ ਕਿ ID ਦੇ ਵਿੱਚ ਹੀ ਸਾਰਾ ਕੁਝ ਜਿਹੜਾ ਅਪਲੋਡ ਕਰ ਦਿੱਤਾ ਜਾਂਦਾ ਸੀ। ਲੇਕਿਨ ਹੁਣ ਜਿਵੇਂ 6635 ਭਰਤੀ ਹੋਈ ਹੈ, ਤਾਂ ਇਹ ਜਿਹੜਾ ਤੁਹਾਡਾ ਸਿਲੈਕਸ਼ਨ ਸਟੇਟਸ ਹੈ, ਠੀਕ ਹੈ, ਯਾਨੀ ਤੁਸੀਂ ਸਿਲੈਕਟਡ ਹੋ, ਵਿਦ ਹੈਲਡ ਹੋ ਜਾਂ ਤੁਹਾਨੂੰ ਕਿਹੜਾ ਸਕੂਲ ਜਿਹੜਾ ਅਲੋਟ ਕੀਤਾ ਗਿਆ, ਇਹ ਤੁਹਾਨੂੰ ਸਾਰਾ ਤੁਹਾਡੀ ID ਦੇ ਵਿੱਚ ਦੇਖਣ ਨੂੰ ਮਿਲੇਗਾ, ਠੀਕ ਹੈ। ਇੱਥੇ ਇੱਕ ਗੱਲ ਕਲੀਅਰ ਕਰ ਦੇਵਾਂ। ਦੇਖੋ, ਕਈ ਵਾਰੀ ਕੀ ਹੁੰਦਾ, ਡਿਪਾਰਟਮੈਂਟ ਵੱਲੋਂ ਸਿਲੈਕਸ਼ਨ ਲਿਸਟ ਆਊਟ ਨਹੀਂ ਕੀਤੀ ਜਾਂਦੀ। ਸਿਲੈਕਸ਼ਨ ਲਿਸਟ ਆਊਟ ਕਰਨ ਦੀ ਬਜਾਏ ਤੁਹਾਡੀ ਜਿਹੜੀ ID ਹੈ, ਰਜਿਸਟ੍ਰੇਸ਼ਨ ID, ਜਿੱਥੇ ਤੁਸੀਂ ਐਪਲੀਕੇਸ਼ਨ ਨੰਬਰ ਲਾ ਕੇ ਆਪਣਾ ਜਿਹੜਾ ਹੈ ਅਪਲਾਈ ਕਰਦੇ ਹੋ, ਠੀਕ ਹੈ, ਤੁਹਾਡੀ ID ਦੇ ਵਿੱਚ ਹੀ ਤੁਹਾਡਾ ਸਟੇਟਸ ਜਿਹੜਾ ਸ਼ੋਅ ਹੋਣ ਲੱਗ ਜਾਂਦਾ ਕਿ ਤੁਸੀਂ ਸਿਲੈਕਟਡ ਹੋ, ਵਿਦ ਹੈਲਡ ਹੋ, ਨੋਨ ਸਿਲੈਕਟਡ ਹੋ। ਇਹ ਉਦੋਂ ਹੁੰਦਾ ਹੈ ਜਦੋਂ ਤੁਹਾਡੀ ਸਿਲੈਕਸ਼ਨ ਲਿਸਟ ਆਊਟ ਨਹੀਂ ਕੀਤੀ ਜਾਂਦੀ। ਜੇਕਰ ਸਿਲੈਕਸ਼ਨ ਲਿਸਟ ਆਊਟ ਹੋ ਜਾਂਦੀ ਹੈ, ਤਾਂ ਫਿਰ ਤੁਹਾਨੂੰ ਜਿਹੜਾ ID ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ। ਕਲੀਅਰ ਹੈ? ਤਾਂ ਹੁਣ ਦੇਖੋ, ਜਦੋਂ ਜੁਆਇਨਿੰਗ ਲੈਟਰ ਦੀ ਗੱਲ ਕਰੀਏ ਤਾਂ ਉਹ ਤੁਹਾਡੀ ID ਤੇ ਸ਼ੋਅ ਹੋਏਗਾ ਜੀ, ਠੀਕ ਹੈ। ਉਹਦੇ ਤੇ ਪ੍ਰੋਪਰ ਤੁਹਾਨੂੰ ਲਿਖਿਆ ਹੋਇਆ ਮਿਲੇਗਾ ਕਿ ਤੁਸੀਂ BPO ਦਫ਼ਤਰ ਜਾਂ DO ਦਫ਼ਤਰ, ਜਿੱਥੋਂ ਵੀ ਤੁਸੀਂ ਆਪਦੇ ਜਿਹੜੇ ਨੇ ਜੁਆਇਨਿੰਗ ਲੈਟਰ ਪ੍ਰਾਪਤ ਕਰਨੇ ਨੇ, ਉਹ ਐਡਰੈਸ ਲਿਖਿਆ ਹੋਏਗਾ, ਠੀਕ ਹੈ ਜੀ, ਐਜ਼ ਪਰ ਡਿਪਾਰਟਮੈਂਟ।
ਉਸ 'ਤੇ ਜੁਆਇਨਿੰਗ ਡੇਟ ਲਿਖੀ ਹੋਏਗੀ ਕਿ ਤੁਸੀਂ ਇਸ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਣਾ ਸਕੂਲ ਦੇ ਵਿੱਚ ਜੁਆਇਨ ਕਰਨਾ ਹੈ। ਜਿਹੜਾ ਵੀ ਤੁਹਾਨੂੰ ਸਕੂਲ ਅਲੋਟ ਹੋਇਆ ਹੋਏਗਾ, ਉਹ ਤੁਹਾਡੇ ਉਹਦੇ ID 'ਤੇ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਜੇਗਾ। ਠੀਕ ਹੈ ਜੀ, ਇਹ ਪ੍ਰੋਸੈਸ ਹੈਗਾ ਆਪਣਾ ਔਨਲਾਈਨ ID 'ਤੇ। ਹੁਣ ਦੇਖੋ, ਉਸ ਤੋਂ ਬਾਅਦ ਕੀ ਹੈ, ਜਿਹੜਾ ਤੁਹਾਨੂੰ ਆਫਰ ਲੈਟਰ ਹੈ ਜਾਂ ਜੁਆਇਨਿੰਗ ਲੈਟਰ ਹੈ, ਉਹਦੇ ਲਈ ਤੁਹਾਨੂੰ ਬੁਲਾਇਆ ਜਾਏਗਾ DO office, ਠੀਕ ਹੈ, ਤੁਹਾਡੇ ਜ਼ਿਲ੍ਹੇ ਦੇ ਜਿੱਥੇ ਵੀ ਤੁਹਾਡੀ ਜੋਬ ਹੋਏਗੀ ਜਾਂ ਜਿਹੜਾ ਵੀ ਤੁਹਾਡਾ ਜ਼ਿਲ੍ਹਾ ਹੈ, ਉਹਦੇ ਰਿਗਾਰਡਿੰਗ ਤੁਹਾਨੂੰ ਜਿਹੜੀ ਅਪਡੇਟ ਆ ਉਹ ਮਿਲ ਜੇਗੀ ਜੀ ਡਿਪਾਰਟਮੈਂਟ ਵੱਲੋਂ, ਠੀਕ ਹੈ, ਕਿ ਤੁਸੀਂ ਉੱਥੇ ਜਾ ਕੇ ਆਪਣਾ ਆਫਰ ਲੈਟਰ ਜਿਹੜਾ ਹੈ ਉਹ ਪ੍ਰਾਪਤ ਕਰ ਸਕਦੇ ਹੋ। ਤਾਂ ਜਦੋਂ ਤੁਹਾਡੇ ਹੱਥ ਵਿੱਚ ਜੁਆਇਨਿੰਗ ਲੈਟਰ ਆ ਗਿਆ, ਉਸ ਤੋਂ ਬਾਅਦ ਦਾ ਪ੍ਰੋਸੈਸ ਹੁੰਦਾ ਜੀ ਮੈਡੀਕਲ ਦਾ। ਕਲੀਅਰ ਹੈ? ਮੈਡੀਕਲ ਦੇ ਵਿੱਚ ਕੀ ਹੋਏਗਾ? ਮੈਡੀਕਲ ਦੇ ਵਿੱਚ ਤੁਹਾਡਾ ਪ੍ਰੋਪਰ ਜਿਹੜਾ ਚੈੱਕਅਪ ਹੋਏਗਾ, ਠੀਕ ਹੈ। ਉਸ ਦੇ ਵਿੱਚ ਤੁਹਾਨੂੰ ਇੱਕ ਸਰਟੀਫਿਕੇਟ ਮਿਲਦਾ ਹੈ ਜੀ, ਜਿਸ ਦੇ ਵਿੱਚ ਪ੍ਰੋਪਰ ਸਾਰੇ ਆਈਜ਼ ਦਾ ਕੀ, ਐਕਸਰੇ ਦਾ ਕੀ, ਸਾਰੇ ਚੈੱਕਅਪ ਹੁੰਦੇ ਨੇ, ਠੀਕ ਹੈ। ਅਤੇ ਫਿਰ ਤੁਹਾਨੂੰ ਇੱਕ ਸਰਟੀਫਿਕੇਟ ਜਾਰੀ ਕੀਤਾ ਜਾਂਦਾ ਹੈ ਅਤੇ ਉਹ ਸਰਟੀਫਿਕੇਟ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਫਿਜ਼ੀਕਲੀ ਜਿਹੜਾ ਹੈ ਫਿੱਟ ਹੋ ਇਸ ਜੋਬ ਦੇ ਲਈ, ਤੁਹਾਡੇ ਵਿੱਚ ਕੋਈ ਵੀ ਜਿਹੜੀ ਹੈ ਕਮੀ ਹੈ ਜਾਂ ਕੋਈ ਦਿੱਕਤ ਜਿਹੜੀ ਹੈ ਤੁਹਾਨੂੰ ਨਹੀਂ ਹੈਗੀ। ਕਲੀਅਰ ਹੈ? ਤਾਂ ਜਦੋਂ ਮੈਡੀਕਲ ਦਾ ਸਰਟੀਫਿਕੇਟ ਤੁਹਾਨੂੰ ਮਿਲ ਜਾਏਗਾ, ਉਦੋਂ ਤੁਹਾਨੂੰ ਜਿਹੜਾ ਇਹ ਚੀਜ਼ ਐਲੀਜੀਬਲ ਹੋ ਜਾਓਗੇ ਤੁਸੀਂ, ਫਿਜ਼ੀਕਲੀ ਫਿੱਟ ਹੋ ਜਾਓਗੇ ਇਸ ਜੋਬ ਦੇ ਲਈ। ਠੀਕ ਹੈ ਜੀ, ਤਾਂ ਇੰਨੀ ਗੱਲ ਸਮਝ ਆ ਗਈ। ਉਸ ਤੋਂ ਬਾਅਦ ਦੇਖੋ ਹੁੰਦਾ ਜੀ ਪ੍ਰੋਸੈਸ ਪੁਲਿਸ ਵੈਰੀਫਿਕੇਸ਼ਨ ਦਾ, ਠੀਕ ਹੈ। ਪੁਲਿਸ ਵੈਰੀਫਿਕੇਸ਼ਨ ਦਾ ਕੀ ਹੁੰਦਾ ਜੀ? ਤੁਹਾਡੇ BPO ਦਫ਼ਤਰ ਵੱਲੋਂ ਇੱਕ ਲੈਟਰ ਜਾਰੀ ਕੀਤੀ ਜਾਂਦੀ ਹੈ ਤੁਹਾਡੇ ਨਾਮ 'ਤੇ ਅਤੇ ਤੁਹਾਡੇ ਨੇੜੇ ਦਾ ਜਿਹੜਾ ਥਾਣਾ ਹੁੰਦਾ ਹੈ, ਪੁਲਿਸ ਚੌਂਕੀ ਹੁੰਦੀ ਹੈ, ਉਸ ਦੇ ਵਿੱਚ ਤੁਹਾਡਾ ਜਿਹੜਾ ਪਰਫੋਰਮਾ ਉਹ ਭੇਜਿਆ ਜਾਏਗਾ, ਠੀਕ ਹੈ, ਲੈਟਰ ਭੇਜਿਆ ਜਾਏਗਾ ਅਤੇ ਉਸ ਦੇ ਵਿੱਚ ਮੈਂਸ਼ਨ ਕੀਤਾ ਜਾਏਗਾ ਕਿ ਜਿਸ ਵਿਅਕਤੀ ਦੀ ਹੁਣ ਜੁਆਇਨਿੰਗ ਹੋਣ ਜਾ ਰਹੀ ਹੈ, ਕੀ ਇਹ ਉਸ ਜਿਹੜੇ ਦਾ ਐਡਰੈਸ ਇਹਨੇ ਦਿੱਤਾ ਹੋਇਆ ਉੱਥੇ ਦਾ ਪੱਕਾ ਰਿਹਾਇਸ਼ ਹੈਗੀ ਹੈ ਇੱਥੇ, ਕਿਸ ਤਰੀਕੇ ਦਾ ਇਸਦਾ ਕਰੈਕਟਰ ਹੈ, ਸਾਰੀ ਤੁਹਾਡੀ ਜਿਹੜੀ ਹੈ ਵੈਰੀਫਿਕੇਸ਼ਨ ਕੀਤੀ ਜਾਏਗੀ। ਅਤੇ ਫਿਰ ਪੁਲਿਸ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਹੈ ਅਪਰੂਵ ਕਰਕੇ ਜਿਹੜਾ BPO ਦਫ਼ਤਰ ਭੇਜਿਆ ਜਾਏਗਾ ਕਿ ਹਾਂ, ਸਾਡੇ ਵੱਲੋਂ ਇਹ ਜਿਹੜਾ ਵਿਅਕਤੀ ਹੈ ਉਹ ਬਿਲਕੁਲ ਸਹੀ ਪਾਇਆ ਗਿਆ ਹੈ, ਕੋਈ ਵੀ ਜਿਹੜੀ ਹੈ ਦਿੱਕਤ ਇਹਦੇ ਵਿੱਚ ਨਹੀਂ ਹੈਗੀ। ਅਤੇ ਫਿਰ ਇਹ ਸਾਰਾ ਪ੍ਰੋਸੈਸ ਹੋਣ ਤੋਂ ਬਾਅਦ ਤੁਸੀਂ ਜਿਹੜਾ ਆਪਣਾ BPO ਦਫ਼ਤਰ ਜਾਓਗੇ, BPO ਦਫ਼ਤਰ ਜੁਆਇਨਿੰਗ ਲੈਟਰ ਲੈ ਕੇ ਜਾਣਾ ਹੈ ਅਤੇ ਤੁਹਾਡੀ ਜਿਹੜੀ ਹੈ ਹਾਜ਼ਰੀ ਪਾਈ ਜਾਏਗੀ ਉੱਥੇ, ਠੀਕ ਹੈ। BPO ਦਫ਼ਤਰ ਆਪਦੀ ਹਾਜ਼ਰੀ ਦੇਣੀ ਹੈ। Then ਹੁਣ ਇੱਕ ਗੱਲ ਹੋਰ ਸਮਝ ਲਓ ਜੀ, ਕਈ ਵਾਰ ਕੀ ਹੁੰਦਾ ਹੈ, ਸਿੱਧਾ ਹੀ BPO ਦਫ਼ਤਰ ਵੱਲੋਂ ਤੁਹਾਨੂੰ ਸਕੂਲ ਦੇ ਵਿੱਚ ਭੇਜਿਆ ਜਾਂਦਾ ਹੈ ਕਿ ਆਪਦੇ ਸਕੂਲ ਦੇ ਵਿੱਚ ਜੁਆਇਨ ਕਰ ਲਿਓ, ਠੀਕ ਹੈ। ਜਾਂ ਫਿਰ ਕਈ ਵਾਰੀ ਇੱਦਾਂ ਹੁੰਦਾ ਕਿ CHT ਦੇ ਸਾਈਨ ਕਹਿੰਦੇ ਨੇ ਉਹ, ਇਹ ਤੁਹਾਨੂੰ BPO ਦਫ਼ਤਰ ਜਦੋਂ ਤੁਸੀਂ ਜਾਓਗੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਇੱਕ ਗੱਲ ਮੈਂ ਤੁਹਾਨੂੰ ਸਮਝਾ ਦੇਵਾਂ, ਹੁਣ ਦੇਖੋ ਕਿਤੇ ਨਾ ਕਿਤੇ ਤੁਸੀਂ ਕਨਫਿਊਜ਼ ਹੋ ਰਹੇ ਹੋਵੋਗੇ ਕਿ CHT ਕੌਣ ਹੁੰਦਾ ਹੈ, BPO ਕੌਣ ਹੁੰਦਾ, ਕਿਉਂਕਿ ਐਂ ਕਹਿ ਲਓ ਵੀ ਤੁਹਾਡਾ ਇਹ ਇੱਕ ਨਵਾਂ ਐਕਸਪੀਰੀਅੰਸ ਹੋਣ ਵਾਲਾ ਹੈ। ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਦੇਖੋ, ਜਿਵੇਂ ਤੁਹਾਡੇ ਪਿੰਡ ਦਾ ਸਕੂਲ ਹੈ ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਠੀਕ ਹੈ, ਮੰਨ ਲਓ ਉਸ ਤਰੀਕੇ ਦੇ 7 ਸਕੂਲ ਹੋਰ ਨੇ, ਤਾਂ 7-8 ਸਕੂਲ ਨੂੰ ਮਿਲਾ ਕੇ ਇੱਕ ਸੈਂਟਰ ਹੈੱਡ ਸਕੂਲ ਬਣ ਜਾਂਦਾ ਹੈ, ਠੀਕ ਹੈ। ਉਹਨੂੰ ਆਪਾਂ ਕਹਿ ਦਿੰਦੇ ਹਾਂ ਸੈਂਟਰ ਸਕੂਲ ਅਤੇ ਉੱਥੋਂ ਦੇ ਮੁਖੀ ਨੂੰ ਕਹਿੰਦੇ ਹਾਂ ਆਪਾਂ CHT, centre head teacher. Clear ਹੈ? ਤਾਂ ਜਿਹੜਾ ਵੀ ਤੁਹਾਡਾ ਸਕੂਲ ਹੋਏਗਾ ਉਹ ਉਹਦੇ ਅੰਡਰ ਹੋਏਗਾ CHT ਦੇ। ਕਲੀਅਰ ਹੈ ਜੀ? ਅਤੇ CHT ਜਿੰਨੇ ਬਾਕੀ ਸਕੂਲ ਨੇ, ਮੰਨ ਲਓ ਜਿੰਨੇ ਵੀ CHT ਨੇ, ਉਹ ਸਾਰੇ ਕਿਹਦੇ ਅੰਡਰ ਹੋਣਗੇ? BPO ਦੇ ਅੰਡਰ ਹੋਣਗੇ, ਠੀਕ ਹੈ ਜੀ। ਤਾਂ ਹੁਣ ਦੇਖੋ, ਜਦੋਂ ਤੁਹਾਨੂੰ ਜੁਆਇਨਿੰਗ ਲੈਟਰ ਮਿਲ ਗਿਆ ਤਾਂ ਤੁਹਾਨੂੰ ਜਿਹੜਾ CHT ਦੇ ਸਾਈਨ ਮਿਲ ਜਾਣਗੇ ਆਪਣੇ ਆਫਰ ਲੈਟਰ 'ਤੇ। ਤੁਹਾਨੂੰ ਜਿਹੜੀ ਇੱਕ ਹਾਜ਼ਰੀ ਰਿਪੋਰਟ ਦਿੱਤੀ ਜਾਏਗੀ ਕਿ ਤੁਸੀਂ ਆਪਦਾ ਜਿਹੜਾ ਸਕੂਲ ਦੇ ਵਿੱਚ ਜੁਆਇਨ ਕਰਨਾ ਹੈ, ਅਤੇ ਜੋ ਵੀ ਤੁਹਾਡਾ ਸਕੂਲ ਦਾ ਇੰਚਾਰਜ ਹੋਏਗਾ, ਸਕੂਲ ਮੁਖੀ ਹੋਏਗਾ, ਜੋ ਵੀ ਹੋਏਗਾ, ਉਹਨੂੰ ਵੀ ਇੱਕ ਜਿਹੜੀ ਇਹ ਰਿਪੋਰਟ ਜਾਏਗੀ ਕਿ ਇਸ ਵਿਅਕਤੀ ਨੂੰ ਸਕੂਲ ਦੇ ਵਿੱਚ ਜੁਆਇਨ ਕਰਾਇਆ ਜਾਵੇ, ਅਤੇ ਤੁਸੀਂ ਫਿਰ ਆਪਦਾ ਸਕੂਲ ਦੇ ਵਿੱਚ ਜੁਆਇਨ ਕਰ ਜਾਓਗੇ ਜੀ। ਅਤੇ ਫਿਰ ਤੁਹਾਡੀ ਹਾਜ਼ਰੀ ਰਿਪੋਰਟ ਜਦੋਂ ਤੁਸੀਂ ਜਿੰਨੇ ਵਜੇ ਜੁਆਇਨ ਕਰੋਗੇ, ਉਹ ਤੁਹਾਡੇ ਸਕੂਲ ਦੇ ਜਿਨ੍ਹਾਂ ਨੇ ਤੁਹਾਨੂੰ ਜੁਆਇਨ ਕਰਾਇਆ ਹੋਊਗਾ, ਜਿਹੜੇ ਵੀ ਟੀਚਰ ਨੇ ਕਰਾਇਆ ਹੋਊਗਾ, ਉਹ ਜਿਹੜੇ ਨੇ BPO ਦਫ਼ਤਰ ਰਿਪੋਰਟ ਭੇਜ ਦੇਣਗੇ ਕਿ ਹਾਂ, ਇਸ ਤਰੀਕ ਨੂੰ ਇਸ ਵਿਅਕਤੀ ਨੂੰ ਜਿਹੜਾ ਸਕੂਲ ਦੇ ਵਿੱਚ ਜੁਆਇਨ ਕਰਵਾ ਲਿਆ ਗਿਆ ਹੈ। ਤਾਂ ਇਹ ਹੈਗਾ ਸੀ ਜੀ ਪ੍ਰੋਸੈਸ ਸਕਰੂਟਨੀ ਤੋਂ ਲੈ ਕੇ ਜੁਆਇਨਿੰਗ ਤੱਕ ਦਾ। ਕਲੀਅਰ ਹੈ? ਬਹੁਤ ਹੀ ਸਿੰਪਲ ਪ੍ਰੋਸੈਸ ਹੈ। ਹੋ ਸਕਦਾ ਕਿਤੇ ਕਿਤੇ ਤੁਹਾਨੂੰ ਸਮਝਣ ਦੇ ਵਿੱਚ ਦਿੱਕਤ ਆਈ ਹੋਵੇ, ਤੁਸੀਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ, ਠੀਕ ਹੈ। ਬਹੁਤ ਸਾਰੇ ਕੈਂਡੀਡੇਟਸ ਇਹ ਵੀ ਪੁੱਛ ਰਹੇ ਸਨ ਕਿ ਮੈਡਮ, ਫਸਟ ਸਿਲੈਕਟਡ ਲਿਸਟ ਕਦੋਂ ਆਊਟ ਹੋਏਗੀ? ਤਾਂ ਦੇਖੋ ਜੀ, 9 ਜੁਲਾਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਿਹੜੀ ਲਿਸਟ ਦੇਖਣ ਨੂੰ ਮਿਲ ਜੇਗੀ। ਇੰਨੀ ਸ਼ੋਰਟ ਹੈ ਕਿ ਜੁਲਾਈ ਮੰਥ ਦੇ ਵਿੱਚ ਜਿਹੜੀ 23 ਚੋਣ ਭਰਤੀ ਦੀ ਤੁਸੀਂ ਜੁਆਇਨਿੰਗ ਜਿਹੜੀ ਆ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੇਗੀ। ਮੈਂ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਸਾਨੂੰ ਜੁਆਇਨ ਕਰਾਇਆ ਗਿਆ ਸੀ 66 35 ਭਰਤੀ ਨੂੰ, ਤਾਂ ਉਸ ਸਮੇਂ ਸਮਰ ਵਕੇਸ਼ਨ ਤੋਂ ਆਫਟਰ 2-3 ਜੁਲਾਈ ਤੋਂ ਹੀ ਸਟਾਰਟ ਹੋ ਗਿਆ ਸੀਗਾ ਜੁਆਇਨਿੰਗ, ਠੀਕ ਹੈ। ਅਤੇ ਲਗਭਗ 9-10 ਤਰੀਕ ਤੱਕ ਸੀ I think joining, ਅਤੇ ਉਸ ਟਾਈਮ ਮੈਂ 5 ਤਰੀਕ ਨੂੰ ਜਿਹੜਾ ਜੁਆਇਨ ਕਰ ਲਿਆ ਸੀ ਸਕੂਲ, ਠੀਕ ਹੈ। ਤਾਂ ਉਹ ਤੁਹਾਨੂੰ ਪ੍ਰੋਪਰ ਇੱਕ ਲਿਮਟਿਡ ਸਮਾਂ ਦੇ ਦਿੰਦੇ ਨੇ ਕਿ ਤੁਸੀਂ ਇੰਨੀ ਤਰੀਕ ਤੱਕ ਜਿਹੜਾ ਆਪਣਾ ਜੁਆਇਨਿੰਗ ਹੈ ਉਹ ਕਰ ਲੈਣੀ, ਆਪਣੇ ਸਕੂਲ ਦੇ ਵਿੱਚ ਜੁਆਇਨ ਜਿਹੜਾ ਹੋ ਜਾਣਾ ਹੈ। ਕਲੀਅਰ ਹੈ? ਤਾਂ ਇਹ ਪ੍ਰਾਇਮਰੀ ਟੀਚਰਸ ਦੀ ਜਿਹੜੀ ਭਰਤੀ ਪ੍ਰਕਿਰਿਆ ਹੁੰਦਾ ਹੈ। ਇਸ ਤੋਂ ਬਿਨਾਂ ਜੇਕਰ ਤੁਹਾਨੂੰ ਕਿਸੇ ਵੀ ਪੁਆਇੰਟ ਦੇ ਵਿੱਚ ਕੋਈ ਡਾਊਟ ਲੱਗਦਾ ਹੈ, ਕੋਈ ਵੀ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਇੱਕ ਤੁਸੀਂ ਹੁਣ ਪਿੱਛੇ ਜੇ ਉਹ ਦੇਖਿਆ ਹੋਊਗਾ ਨੋਟਿਸ, ਇਸ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਆਊਟ ਕੀਤੇ ਗਏ ਨੇ, ਹੈ ਨਾ, ਓਬਜੈਕਸ਼ਨਸ ਰਿਲੇਟਡ ਕਹਿ ਲਓ, ਜਿਹੜੀ 5994 ਭਰਤੀ ਆ ਉਹਦੇ ਵਿੱਚ ਵੀ, ਹੈ ਨਾ, ਇਹ ਚੀਜ਼ਾਂ ਹੋਣਗੀਆਂ। 23 ਚੋਣ ਭਰਤੀ ਦੇ ਵਿੱਚ ਹਲੇ ਵੀ ਬਹੁਤ ਸਾਰੇ ਲੋਕ ਨਿਕਲਣਗੇ, ਕਿਉਂਕਿ ਕਈਆਂ ਦੇ ਸਰਟੀਫਿਕੇਟ ਜਾਅਲੀ ਹੁੰਦੇ ਨੇ, ਠੀਕ ਹੈ, ਕਈ ਓਵਰੇਜ ਹੋ ਗਏ ਹੁੰਦੇ ਨੇ ਉਸ ਟਾਈਮ ਤੱਕ, ਹੈ ਨਾ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਇਸ ਭਰਤੀ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਬਾਕੀ ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਆਫੀਸ਼ੀਅਲ ਹੋਰ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਹੈ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਜਿਹੜੇ ਕੈਂਡੀਡੇਟ ਸਕਰੂਟਨੀ ਕਰਵਾ ਆਏ ਅਤੇ ਜਿਹੜੇ ਜਿਹੜੇ ਕੈਂਡੀਡੇਟਸ ਦੀ ਸਕਰੂਟਨੀ ਹੋਣੀ ਹੈ, ਉਹ ਤੁਸੀਂ ਜ਼ਰੂਰ ਆਪਣਾ ਜਿਹੜਾ ਇਹ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ, ਪਤਾ ਲੱਗ ਜਾਏਗਾ ਕਿ ਕਿੰਨੇ ਕੈਂਡੀਡੇਟਸ ਜਿਹੜੇ ਨੇ ਆਪਣੇ ਨਾਲ ਜੁੜੇ ਹੋਏ ਨੇ 23 ਚੋਣ ਭਰਤੀ ਸੰਬੰਧੀ, ਠੀਕ ਹੈ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। WhatsApp group ਨਾਲ ਜ਼ਰੂਰ ਜੁੜੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। Telegram group ਦਾ ਵੀ ਜਿਹੜਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਦੱਸਦੇ ਰਹਿੰਦੇ ਹਾਂ। ਕਲੀਅਰ ਹੈ? I hope ਤੁਹਾਨੂੰ ਸਾਰਾ ਪ੍ਰੋਸੈਸ ਜਿਹੜਾ ਸਮਝ ਆ ਗਿਆ ਹੋਵੇਗਾ। ਇੱਕ ਵਾਰੀ ਸਿਰਫ 1 ਜਾਂ 2 ਮਿੰਟ ਦੇ ਵਿੱਚ ਬਰੀਫਲੀ ਤੌਰ ਤੇ ਮੈਂ ਤੁਹਾਨੂੰ ਦੁਬਾਰਾ ਸਮਝਾ ਦਿੰਦੀ ਹਾਂ। ਦੇਖੋ, ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ। ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਡੀ ID ਤੇ ਪ੍ਰੋਪਰ ਜਿਹੜਾ ਸ਼ੋਅ ਹੋਣ ਲੱਗ ਜਾਏਗਾ, ਜਦੋਂ ਵੀ ਡਿਪਾਰਟਮੈਂਟ ਅਪਡੇਟ ਕਰੇਗਾ ਕਿ ਤੁਸੀਂ ਸਿਲੈਕਟਡ ਹੋ, ਨੋਨ ਸਿਲੈਕਟਡ ਹੋ, ਵੇਟਿੰਗ ਦੇ ਵਿੱਚੋਂ ਜਾਂ ਵਿਦ ਹੈਲਡ ਹੋ, ਤੁਹਾਨੂੰ ਸਾਰਾ ਤੁਹਾਡੀ ID ਤੇ ਸ਼ੋਅ ਹੋਏਗਾ। ਉਸ ਤੋਂ ਬਾਅਦ ਤੁਹਾਨੂੰ ਤੁਹਾਡੀ ID ਤੇ ਹੀ ਜਿਹੜਾ ਇਹ ਸਟੇਸ਼ਨ ਦੇਖਣ ਨੂੰ ਮਿਲੇਗਾ, ਠੀਕ ਹੈ। ਸਿਲੈਕਸ਼ਨ ਲਿਸਟ ਤੋਂ ਬਾਅਦ ਤੁਹਾਨੂੰ ਸਟੇਸ਼ਨ ਚੋਇਸ ਕਰਨ ਨੂੰ ਦਿੱਤਾ ਜਾਏਗਾ ਅਤੇ ਜਿਹੜਾ ਵੀ ਤੁਹਾਨੂੰ ਸਕੂਲ ਅਲੋਟ ਹੋਇਆ ਹੈ ਉਹਦੀ ਸਾਰੀ ਜਾਣਕਾਰੀ ਤੁਹਾਨੂੰ ਤੁਹਾਡੀ ID ਤੇ ਦੇਖਣ ਨੂੰ ਮਿਲੇਗੀ। ਕਲੀਅਰ ਹੈ? ਉਸ ਤੋਂ ਬਾਅਦ ਤੁਹਾਡੀ ID ਤੇ ਹੀ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਕਿਸ ਤਰੀਕ ਨੂੰ ਤੁਹਾਨੂੰ ਆਫਰ ਲੈਟਰ ਦਿੱਤੇ ਜਾਣਗੇ, ਕਿੱਥੇ ਦਿੱਤੇ ਜਾਣਗੇ, ਕਿੰਨੇ ਵਜੇ ਦਿੱਤੇ ਜਾਣਗੇ, ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਤੁਹਾਡੀ ID ਤੇ ਦੇਖਣ ਨੂੰ ਮਿਲੇਗੀ।
ਠੀਕ ਹੈ। ਹੋ ਸਕਦਾ ਡਿਪਾਰਟਮੈਂਟ ਸਿਰਫ ਆਫੀਸ਼ੀਅਲੀ ਲੈਟਰ ਜਾਰੀ ਕਰ ਦੇਵੇ ਕਿ ਆਪਣੇ ਆਪਣੇ ਜ਼ਿਲ੍ਹੇ ਦੇ DO office ਦੇ ਵਿੱਚ ਜਾ ਕੇ ਤੁਸੀਂ ਪ੍ਰਾਪਤ ਕਰ ਸਕਦੇ ਹੋ, ਤਾਂ ਇਹ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ, ਠੀਕ ਹੈ ਜੀ। ਇੱਕ ਵਾਰ ਜਦੋਂ ਆਫਰ ਲੈਟਰ ਮਿਲ ਗਿਆ, ਉਸ ਤੋਂ ਬਾਅਦ ਮੈਡੀਕਲ ਹੁੰਦਾ ਹੈ ਜੀ, ਪੁਲਿਸ ਵੈਰੀਫਿਕੇਸ਼ਨ ਦੀ ਪ੍ਰੋਸੈਸ ਹੁੰਦੀ ਹੈ, then third ਹਾਜ਼ਰੀ ਰਿਪੋਰਟ ਹੁੰਦੀ ਹੈ। ਆਪਣੇ ਸਕੂਲ ਦੇ ਵਿੱਚ ਤੁਸੀਂ ਹਾਜ਼ਰੀ ਦੇਣੀ ਹੁੰਦੀ ਹੈ, ਠੀਕ ਹੈ। ਅਤੇ ਸਕੂਲ ਵੱਲੋਂ ਜੋ ਵੀ ਤੁਹਾਨੂੰ ਜਿਹੜਾ ਜੁਆਇਨ ਕਰਾਉਂਦਾ ਹੈ, ਉਹ ਫਿਰ ਤੁਹਾਡੇ BPO ਦਫ਼ਤਰ ਜਿਹੜਾ ਹੈ ਉਹ ਜਾਣਕਾਰੀ ਦੇ ਦੇਗਾ ਕਿ ਹਾਂ, ਅਸੀਂ ਇਸ ਵਿਅਕਤੀ ਨੂੰ ਜਿਹੜਾ ਸਕੂਲ ਦੇ ਵਿੱਚ ਜੁਆਇਨ ਕਰਵਾ ਲਿਆ। ਕਲੀਅਰ ਹੈ ਜੀ? ਤਾਂ ਇਹ ਹੈਗੀ ਸੀ ਪੂਰੀ ਇਨਫੋਰਮੇਸ਼ਨ। ਕੋਈ ਵੀ ਕੁਐਸਚਨ ਹੋਵੇ, ਕੋਈ ਸੁਝਾਅ ਹੋਵੇ, ਕੋਈ ਵੀ ਡਾਊਟ ਹੋਵੇ ਕਿਸੇ ਵੀ ਪੁਆਇੰਟ ਨੂੰ ਲੈ ਕੇ, ਤੁਸੀਂ ਪੁੱਛ ਲੈਣਾ ਜੀ, ਠੀਕ ਹੈ। ਅਤੇ ਗੱਲ ਕਰ ਲਈਏ ਆਪਾਂ ਮੈਡੀਕਲ ਦੀ ਕਿ ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੁੰਦਾ ਹੈ, ਤਾਂ ਦੇਖੋ, ਇਹ ਤਾਂ ਸਿਰਫ ਇੱਕ ਦਿਨ ਦੇ ਵਿੱਚ ਹੋ ਜਾਂਦੇ ਨੇ ਸਾਰੇ ਟੈਸਟ। ਇਹ ਨਹੀਂ ਹੈਗਾ ਕਿ 10 ਦਿਨ ਲੱਗਣਗੇ। ਬਹੁਤ ਸਾਰੇ ਕੈਂਡੀਡੇਟਸ ਪੁੱਛਦੇ ਹੁੰਦੇ ਨੇ ਕਿ ਮੈਡੀਕਲ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ, ਪੁਲਿਸ ਵੈਰੀਫਿਕੇਸ਼ਨ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ। ਤਾਂ ਇਹ ਬਹੁਤ ਛੋਟਾ ਜਿਹਾ ਪ੍ਰੋਸੈਸ ਹੁੰਦਾ। ਮੈਡੀਕਲ ਤਾਂ ਸਿਰਫ ਇੱਕ ਦਿਨ ਦੇ ਵਿੱਚ ਕੰਪਲੀਟ ਹੋ ਜਾਂਦਾ ਹੈ, ਠੀਕ ਹੈ। ਇੱਕ ਦਿਨ ਦੇ ਅੰਦਰ ਹੀ ਤੁਹਾਨੂੰ ਜਿਹੜਾ ਸ਼ਾਮ ਨੂੰ ਸਰਟੀਫਿਕੇਟ ਦੇ ਦਿੰਦੇ ਨੇ ਜਾਂ ਵੱਧ ਤੋਂ ਵੱਧ 2 ਦਿਨ ਲੱਗ ਜਾਂਦੇ ਨੇ, ਠੀਕ ਹੈ। ਰਹੀ ਗੱਲ ਪੁਲਿਸ ਵੈਰੀਫਿਕੇਸ਼ਨ ਦੀ, ਤਾਂ ਇਸ ਦੇ ਵਿੱਚ ਜ਼ਰੂਰ 2 ਤੋਂ 3 ਦਿਨ ਲੱਗ ਜਾਂਦੇ ਨੇ, ਕਿਉਂਕਿ ਪੁਲਿਸ ਵੱਲੋਂ ਜਿਹੜਾ ਹੈ, ਡਿਪਾਰਟਮੈਂਟ ਵੱਲੋਂ ਪੁਲਿਸ ਨੂੰ ਜਿਹੜਾ ਕਹਿ ਲਓ ਤੁਹਾਡੇ BPO ਦਫ਼ਤਰ ਵੱਲੋਂ ਨੋਟਿਸ ਜਾਂਦਾ ਹੈ ਕਿ ਇਸ ਵਿਅਕਤੀ ਨੂੰ ਜਿਹੜਾ ਹੈ, ਸਰਕਾਰੀ ਮੁਲਾਜ਼ਮ ਹੈ ਇਹ, ਇਹਦੀ ਵੈਰੀਫਿਕੇਸ਼ਨ ਕਰਕੇ ਸਾਨੂੰ ਭੇਜੀ ਜਾਵੇ। ਤਾਂ ਫਿਰ ਉਹ ਵੈਰੀਫਿਕੇਸ਼ਨ ਦੇ ਵਿੱਚ ਲੈਂਦੇ ਨੇ ਟਾਈਮ 1-2 ਦਿਨ ਦਾ, ਅਤੇ ਜਦੋਂ ਉਹਨਾਂ ਦੀ ਕੰਪਲੀਟ ਹੋ ਜਾਂਦੀ ਹੈ, ਫਿਰ ਆਪਦੇ ਵੱਲੋਂ ਲਿਖ ਕੇ ਦੇ ਦਿੰਦੇ ਨੇ ਕਿ ਹਾਂ, ਇਸ ਵਿਅਕਤੀ ਨੂੰ ਜਿਹੜਾ ਪ੍ਰੋਪਰ ਇਹ ਐਲੀਜੀਬਲ ਹੈ, ਸਹੀ ਵੈਰੀਫਾਈ ਜਿਹੜੀ ਹੈ ਇਸ ਦੀ ਕੀਤੀ ਗਈ ਹੈ। ਕਲੀਅਰ ਹੈ? ਤਾਂ ਇਹ ਬਿਲਕੁਲ ਭਰਤੀ ਪ੍ਰਕਿਰਿਆ ਇਹ ਸੀਗੀ। ਬਾਕੀ ਦੇਖੋ, 23 ਚੋਣ ਭਰਤੀ ਦੀ ਸਕਰੂਟਨੀ ਕਿਵੇਂ ਹੋਣੀ ਹੈ, ਕਿਸ ਤਰੀਕੇ ਨਾਲ ਹੋਣੀ ਹੈ, ਕਿਹੜੇ ਫੋਰਮ ਲੈ ਕੇ ਜਾਣੇ ਨੇ, ਡਾਕੂਮੈਂਟਸ 'ਤੇ ਕਿਸ ਕਿਸ ਤਰੀਕੇ ਦੇ ਓਬਜੈਕਸ਼ਨਸ ਲੱਗਦੀਆਂ ਨੇ, ਕਿਹੜੇ ਕਿਹੜੇ ਕੈਂਡੀਡੇਟਸ ਭਰਤੀ ਦੇ ਵਿੱਚੋਂ ਬਾਹਰ ਹੁੰਦੇ ਨੇ, ਇਹਨਾਂ 'ਤੇ ਮੈਂ ਆਲਰੇਡੀ ਇੱਕ ਸੈਪਰੇਟ ਵੀਡੀਓ ਜਿਹੜੀ ਹੈ ਬਣਾ ਚੁੱਕੀ ਹਾਂ। ਜੇਕਰ ਉਹ ਤੁਸੀਂ ਵੀਡੀਓ ਨਹੀਂ ਦੇਖੀ ਹੈਗੀ, ਤਾਂ ਉਹਨਾਂ ਵੀਡੀਓਜ਼ ਦਾ ਲਿੰਕ ਵੀ ਤੁਹਾਨੂੰ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉਹਨਾਂ ਨੂੰ ਜਾ ਕੇ ਤੁਸੀਂ ਜਿਹੜਾ ਚੈੱਕ ਆਊਟ ਕਰ ਸਕਦੇ ਹੋ। ਕਲੀਅਰ ਹੈ ਜੀ? ਮਿਲਦੇ ਹਾਂ ਜੀ ਆਪਾਂ ਜਲਦੀ ਨੈਕਸਟ ਵੀਡੀਓ ਲੈ ਕੇ। ਬਾਕੀ ਜੇਕਰ ਕਿਸੇ ਵੀ ਪੁਆਇੰਟ ਨੂੰ ਲੱਗਦਾ ਹੈ ਕਿ ਤੁਹਾਨੂੰ ਹੋਰ ਕੋਈ ਡਾਊਟ ਹੈਗਾ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦੇਣਾ, ਆਪਾਂ ਜਿਹੜਾ ਤੁਹਾਡਾ ਉਹ ਡਾਊਟ ਹੈ ਕਲੀਅਰ ਕਰਾਂਗੇ। ਠੀਕ ਹੈ ਜੀ? ਵੀਡੀਓ ਵਧੀਆ ਲੱਗਿਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਬਾਕੀ ਬਹੁਤ ਸਾਰੀਆਂ ਮੁਬਾਰਕਾਂ ਸਾਰੇ ਹੀ 23 ਚੋਣ ਸਿਲੈਕਟਡ ਕੈਂਡੀਡੇਟਸ ਨੂੰ ਜਿਹੜੇ ਕਿ ਸਕਰੂਟਨੀ ਕਰਵਾ ਰਹੇ ਨੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਕੈਂਡੀਡੇਟਸ ਜਿਹੜੇ ਸਕਰੂਟਨੀ ਕਰਵਾ ਰਹੇ ਨੇ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੈ ਉਹ ਸਹੀ ਤਰੀਕੇ ਨਾਲ ਕੰਪਲੀਟ ਹੋਵੇ ਅਤੇ ਜਲਦੀ ਹੀ ਉਹ ਜਿਹੜੇ ਨੇ ਸਕੂਲਾਂ ਦੇ ਵਿੱਚ ਜੁਆਇਨ ਕਰਨ, ਤਾਂ ਕਿ ਆਫਟਰ ਸਮਰ ਵਕੇਸ਼ਨ ਤੁਸੀਂ ਵੀ ਬੱਚਿਆਂ ਦਾ ਛੁੱਟੀਆਂ ਦਾ ਕੰਮ ਜਿਹੜਾ ਹੈ ਉਹ ਚੈੱਕ ਕਰਨ ਦੇ ਐਲੀਜੀਬਲ ਹੋ ਜਾਓ। ਮੈਂ ਆਪਦਾ ਪਰਸਨਲ ਐਕਸਪੀਰੀਅੰਸ ਦੱਸਦੀ ਹਾਂ। ਜਦੋਂ ਹੁਣ ਛੁੱਟੀਆਂ ਹੋਈਆਂ ਨੇ, ਤੁਹਾਨੂੰ ਪਤਾ ਹੈ ਕਿ ਇੱਕਦਮ ਅਚਾਨਕ ਸਰਕਾਰ ਵੱਲੋਂ ਛੁੱਟੀਆਂ ਕਰ ਦਿੱਤੀਆਂ ਗਈਆਂ ਬਿਨਾਂ ਕਿਸੇ ਉਹਦੇ ਤੋਂ, ਹੈ ਨਾ, ਕੋਈ ਐਸਟੀਮੇਟ ਵੀ ਨਹੀਂ ਸੀਗਾ, ਅੰਦਾਜ਼ਾ ਵੀ ਨਹੀਂ ਸੀਗਾ ਵੀ ਹਾਂ ਛੁੱਟੀਆਂ ਹੋ ਜਾਣਗੀਆਂ ਉਸੇ ਤਰੀਕ ਨੂੰ। ਵੀ ਅੰਦਾਜ਼ਾ ਇਹ ਲੈ ਕੇ ਚੱਲ ਰਹੇ ਸੀ ਵੀ 1 ਜੂਨ ਤੋਂ ਹੋਣਗੀਆਂ, ਲੇਕਿਨ ਪਹਿਲਾਂ ਕਰ ਦਿੱਤੀਆਂ ਗਈਆਂ ਅਤੇ ਉਹ ਜਿਹੜਾ ਹੋਮਵਰਕ ਆ ਬੱਚਿਆਂ ਨੂੰ ਦੇਣਾ ਹੀ ਰਹਿ ਗਿਆ ਸੀ। ਫਿਰ ਅਸੀਂ ਸਾਰਿਆਂ ਨੂੰ ਔਨਲਾਈਨ ਸਾਰਾ ਕੰਮ ਫੋਨ 'ਤੇ ਭੇਜਿਆ ਇਕੱਲੇ ਇਕੱਲੇ ਬੱਚੇ ਨੂੰ, ਹੈ ਨਾ, ਵੀ ਤੁਸੀਂ ਇਹ ਕੰਮ ਕਰਨਾ ਹੈ। ਗਰੁੱਪਸ ਦੇ ਵਿੱਚ ਪੇਰੈਂਟਸ ਨੂੰ ਕਾਲ ਕੀਤਾ ਕਿ ਹਾਂ, ਤੁਸੀਂ ਇਹ ਬੱਚਿਆਂ ਨੂੰ ਕੰਮ ਕਰਾਇਓ। ਅਤੇ ਹੁਣ ਤੁਹਾਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵੀ ਇਹ ਸਕੂਲਾਂ ਦੇ ਵਿੱਚ ਹੁਣ ਜੁਆਇਨ ਕਰਵਾ ਕੇ ਛੁੱਟੀਆਂ ਦਾ ਕੰਮ ਕਰਨ ਦਾ ਮੌਕਾ ਜ਼ਰੂਰ ਦੇਣਗੇ, ਠੀਕ ਹੈ। I hope, ਮੈਂ ਉਮੀਦ ਕਰਦੀ ਹਾਂ, ਸਾਰੇ ਦੇ ਲਈ ਬੈਸਟ ਵਿਸ਼ਿਜ਼ ਨੇ ਕਿ ਤੁਸੀਂ ਸਾਰੇ ਜਿਹੜੇ ਨੇ ਸਕੂਲਾਂ ਦੇ ਵਿੱਚ ਜਾ ਕੇ ਆਪਦਾ ਜੁਆਇਨ ਕਰੋ, ਸਰਕਾਰੀ ਮਾਸਟਰ, ਸਰਕਾਰੀ ਮਾਸਟਰਨੀ ਕਹਾਉਣ ਦੇ ਜਿਹੜਾ ਹੈ ਉਹ ਆਪਣੇ ਨਾਮ ਦੇ ਮੂਹਰੇ ਟੈਗ ਲਵਾ ਲਓ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਜਲਦੀ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.